ਡੇਰਾ ਬਾਬਾ ਗੁਸਾਈਆਂ ਵਾਲਾ ਪ੍ਰਸਿੱਧ ਜੋ ਸਥਾਨ ਹੈ ਮਹਾਂਪੁਰਖਾਂ ਦਾ, ਸਾਡੇ ਨਾਲ ਇੱਥੇ ਦੇ ਜੋ ਸੇਵਾ ਨੂੰ, ਪ੍ਰਬੰਧ ਨੂੰ ਚਲਾ ਰਹੇ ਨੇ ਬਾਬਾ ਧੰਨ ਗਿਰ ਜੀ ਮਹਾਰਾਜ ਸਾਡੇ ਨਾਲ ਨੇ। ਹੋਰ ਇਲਾਕੇ ਦੀਆਂ ਮੇਰਾ ਵੀਰ ਛੋਟਾ ਜੋਤੀ ਪਟਿਆਲਾ ਜੀ, ਬਹਾਦਰ ਓਕੇ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ, ਵੱਖ-ਵੱਖ ਰਾਜਨੀਤਿਕ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਅੱਜ ਇੱਥੇ ਡੇਰਾ ਗੁਸਾਈਆਂ ਵਾਲੇ ਵਿੱਚ ਪੁੱਜੀਆਂ ਨੇ। ਅੱਜ ਇੱਥੇ ਸਾਲਾਨਾ ਜੋੜ ਮੇਲਾ, ਜਿਹੜਾ ਡੇਰਾ ਮੇਲਾ ਗੁਸਾਈਆਂ ਵਾਲੇ ਦੇ ਨਾਮ ਤੇ ਪ੍ਰਸਿੱਧ ਹੈ, ਬੜੀ ਦੇਰ ਤੋਂ ਬਚਪਨ ਤੋਂ ਅਸੀਂ ਵੀ ਦੇਖ ਰਹੇ ਹਾਂ ਵੀ ਉਹਦੀਆਂ ਅੱਜ 4 ਤੇ 5 ਸਤੰਬਰ ਨੂੰ ਆ ਰਿਹਾ ਜੀ, ਜਿਹੜਾ ਇਹ ਮੇਲਾ, ਸੱਭਿਆਚਾਰ ਮੇਲਾ। ਤੇ 4 ਤਰੀਕ ਨੂੰ ਪਹਿਲਾਂ ਜਗਰਾਤਾ ਤੇ ਹੋਰ ਸਾਧੂ ਮਹਾਤਮਾ ਦੇਸ਼ ਵਿਦੇਸ਼ ਤੋਂ ਇੱਥੇ ਪੁੱਜਦੇ ਨੇ ਤੇ 5 ਤਰੀਕ ਨੂੰ ਜਿਹੜਾ ਵੱਡੀ ਰੂਪ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ। ਗੁਰੂ ਕਾ ਲੰਗਰ ਤੇ ਜਿਹੜੀ ਸੱਭਿਆਚਾਰ ਸਟੇਜ ਵੀ ਇੱਥੇ ਚੱਲਦੀ ਹੈ। ਨਾਮਵਰ ਕਲਾਕਾਰ ਜਿਹੜੇ ਇੱਥੇ ਪਹੁੰਚਦੇ ਨੇ ਇਸ ਮੇਲੇ ਤੇ। ਸਭ ਤੋਂ ਵੱਡੀ ਗੱਲ ਇਸ ਸਥਾਨ ਦੀ, ਇਸ ਮੇਲੇ ਦੀ ਵਿਲੱਖਣਤਾ ਇਹ ਹੈ ਬਈ ਹਰੇਕ ਵਰਗ ਦੇ ਲੋਕ ਇਸ ਮੇਲੇ 'ਚ, ਇਸ ਸਥਾਨ ਤੇ ਸ਼ਿਰਕਤ ਕਰਦੇ ਨੇ। ਬੜਾ ਹੀ ਇਸ ਸਥਾਨ ਤੇ ਸਾਰੀਆਂ, ਕੋਈ ਕਿਸੇ ਰਾਜਨੀਤਿਕ ਪਾਰਟੀ ਹੋਵੇ ਜਾਂ ਕੋਈ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਹਰ ਇੱਕ ਜਿਹੜੇ ਕਿਸਮ ਦੇ ਵਰਗ ਦੇ ਲੋਕ ਇੱਥੇ ਪੁੱਜਦੇ ਨੇ। ਤੇ ਬਾਬਾ ਜੀ ਦਾ ਵੀ ਇਲਾਕੇ 'ਚ, ਸਾਡੇ ਸ਼ਹਿਰ 'ਚ ਬੜਾ ਸਤਿਕਾਰ ਹੈ। ਹੁੰਮ ਹੁਮਾ ਕੇ ਜਿਹੜੇ ਇਲਾਕੇ ਦੇ ਲੋਕ, ਪੰਚ ਸਰਪੰਚ ਸਾਹਿਬਾਨ, ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਪੁੱਜਦੇ ਨੇ ਤੇ ਸਹਿਯੋਗ ਵੀ ਦਿੰਦੇ ਨੇ। ਸੋ ਫੇਰ ਸਾਰਿਆਂ ਨੂੰ ਪੁਰਜ਼ੋਰ ਬਾਬਾ ਜੀ ਵੱਲੋਂ ਵੀ ਅਪੀਲ ਹੈ, ਸਾਡੇ ਸਾਰਿਆਂ ਵੱਲੋਂ ਅਪੀਲ ਹੈ ਵੀ 4 ਤੇ 5 ਸਤੰਬਰ ਨੂੰ ਜਿਹੜਾ ਇਹ ਸਾਲਾਨਾ ਗੁਸਾਈਆਂ ਵਾਲੇ ਦਾ ਜੋੜ ਮੇਲਾ ਉਹ ਆ ਰਿਹਾ ਜੀ। ਤੇ 4 ਤੇ 5 ਸਤੰਬਰ ਨੂੰ ਤੁਹਾਨੂੰ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਤੇ ਸਹਿਯੋਗ ਕਰਨ ਦੀ ਅਪੀਲ ਕੀਤੀ ਜਾਂਦੀ ਹੈ ਸਥਾਨ ਵੱਲੋਂ ਜੀ। ਧੰਨਵਾਦ।
ਪਹਿਲਾਂ ਤਾਂ ਜੀ ਬਾਬਾ ਜੀ ਝਿੜੀ ਵਾਲਿਆਂ ਦੀ ਜੈ, ਗੁਸਾਈਂ ਵਾਲੇ ਬਾਬਾ ਜੀ ਦੀ ਜੈ।
ਅੱਜ ਜਿਹੜਾ ਪੋਸਟਰ ਰਿਲੀਜ਼ ਹੋਇਆ, ਜਿਹੜਾ ਸਾਲਾਨਾ ਮੇਲਾ ਮਹੰਤ ਸ੍ਰੀ ਧਨਰਾਜਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜਿਹੜਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ ਜੀ। ਔਰ ਬਹੁਤ ਹੀ ਸਾਡਾ ਸ਼ਹਿਰ ਭਾਗਾਂ ਵਾਲਾ, ਇਲਾਕਾ ਭਾਗਾਂ ਵਾਲਾ ਕਿ ਸਾਨੂੰ ਐਡਾ ਵੱਡਾ ਤੀਰਥ ਸਥਾਨ ਜਿਹੜਾ ਕਿ ਸਾਡੇ ਸ਼ਹਿਰ ਦੇ ਵਿੱਚ ਬਾਬਾ ਜੀ ਝਿੜੀ ਵਾਲਿਆਂ ਦੇ ਇੱਥੇ ਨਤਮਸਤਕ ਹੋਣ ਦੇ ਲਈ ਸਾਡੇ ਪੂਰੇ ਦੇਸ਼ ਵਿੱਚੋਂ, ਇਲਾਕੇ ਵਿੱਚੋਂ ਸੰਗਤਾਂ ਪਹੁੰਚਦੀਆਂ ਔਰ ਜੋ ਵੀ ਇੱਥੇ ਆਪਣੀਆਂ ਮੰਨਤਾਂ ਲੈ ਕੇ ਆਉਂਦਾ, ਉਹਦੀਆਂ ਹਰ ਮੰਨਤ ਪੂਰੀ ਹੁੰਦੀ ਆ। ਔਰ ਬਹੁਤ ਹੀ ਕਰਮਾਂ ਵਾਲੀ ਧਰਤੀ ਆ ਔਰ ਬਹੁਤ ਹੀ ਬਾਬਾ ਜੀ ਸਾਡੇ ਮਹੰਤ ਸ੍ਰੀ ਧਨਰਾਜਗਿਰੀ ਜੀ ਮਹਾਰਾਜ, ਜਿਹੜੇ ਕਿ ਡੇਰੇ ਦੇ ਮੁੱਖ ਸੇਵਾਦਾਰ ਹਨ, ਔਰ ਇਹਨਾਂ ਦੀ ਅਗਵਾਈ ਦੇ ਵਿੱਚ ਸੰਗਤ ਦਾ ਲੱਖਾਂ ਦਾ ਇਕੱਠ ਜਿਹੜਾ ਇੱਥੇ ਹੁੰਦਾ ਹੈ, ਉਹ ਇਹਨਾਂ ਦੀ ਕਿਰਪਾ ਦੇ ਨਾਲ ਹਰ ਸਾਲ ਹੁੰਦਾ ਹੈ। ਔਰ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਲਾਨਾ ਜੋੜ ਮੇਲਾ ਜਿਹੜੇ ਕਿ 5 ਸਤੰਬਰ ਨੂੰ ਇੱਥੇ ਭਰਨਾ ਹੈ, ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਲਾਕੇ ਦੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਕਿ ਆ ਕੇ ਸਾਡੇ ਇੱਥੇ ਨਤਮਸਤਕ ਹੋ ਕੇ ਔਰ ਇਸ ਸਥਾਨ ਦੇ ਸੀਸ ਨਿਵਾ ਕੇ ਸੰਗਤਾਂ ਲਾਹਾ ਲੈਣ। ਔਰ ਸਾਰਿਆਂ ਨੂੰ ਅੱਜ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਬਾਬਾ ਜੀ ਝਿੜੀ ਵਾਲਿਆਂ ਦੀ ਜੈ, ਬਾਬਾ ਜੀ ਗੁਸਾਈਂ ਵਾਲਿਆਂ ਦੀ ਜੈ।
ਜਿਹੜਾ ਹੈ ਕੁਰਾਲੀ ਵਾਸੀਆਂ ਲਈ, ਪੰਜਾਬ ਵਾਸੀਆਂ ਲਈ ਆਪਦੇ ਆਪ 'ਚ ਹੀ ਇੱਕ ਬੜੀ ਪਵਿੱਤਰ ਤੇ ਸ਼ਰਧਾ ਲੋਕਾਂ ਦੇ ਮਨਾਂ 'ਚ ਇਸ ਸਥਾਨ ਨੂੰ ਲੈ ਕੇ ਹੈ। ਇਹ ਬਹੁਤ ਹੀ ਪ੍ਰਾਚੀਨ, ਪੁਰਾਣਾ ਤੁਰਿਆ ਆਉਂਦਾ ਜਿਹੜਾ ਮੇਲਾ ਹੈ ਗੁਸਾਈਆਣੇ ਦਾ। ਤੇ ਇੱਥੇ ਦੇ ਜਿਹੜੇ ਮੇਨ ਮਹੰਤ ਧਨਰਾਜ ਗਿਰੀ ਜੀ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਮੈਨੂੰ ਮੇਰੇ ਸਵਰਗੀ ਮਾਮਾ ਜੀ ਸਰਦਾਰ ਰਾਜਵੀਰ ਸਿੰਘ ਪਡਿਆਲਾ ਤੋਂ ਬਾਅਦ ਲਗਭਗ ਇਹ ਮੰਨੋ ਤੁਸੀਂ ਵੀ 7-8 ਸਾਲ ਹੋ ਗਏ ਇਹ ਮੇਲਾ ਦੇਖਦਿਆਂ ਨੂੰ। ਤੇ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਆਪਣੇ ਸ਼ਹਿਰ ਦਾ ਪੁਰਾਤਨ ਮੇਲਾ ਹੈ। ਇੱਕ ਤੋਂ ਇੱਕ ਕਲਾਕਾਰਾਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਣਾ ਹੈ, ਕੁਸ਼ਤੀਆਂ, ਦੰਗਲ ਸਭ ਕੁਝ ਦੇਖਣ ਨੂੰ ਮਿਲੂਗਾ। ਤੇ ਸਾਰਿਆਂ ਨੂੰ ਅਪੀਲ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਆਪਦੀ ਹਾਜ਼ਰੀ ਦਿਓ।
ਜੀ ਓਮਾ ਜੀ, ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਬੋਲ ਡੇਰਾ ਬਾਬਾ ਗੁਸਾਈਂ ਵਾਲੇ ਮਹਾਰਾਜ ਜੀ ਕੀ ਜੈ। ਆਈ ਹੋਈ ਸਾਰੀ ਸੰਗਤ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਅੱਜ ਡੇਰਾ ਬਾਬਾ ਗੁਸਾਈਂ ਵਾਲੇ ਦਾ ਸਾਲਾਨਾ ਮੇਲੇ ਦਾ ਪੋਸਟਰ ਅੱਜ ਰਿਲੀਜ਼ ਕੀਤਾ। ਡੇਰਾ ਬਾਬਾ ਗੁਸਾਈਂ ਵਾਲੇ ਮਹਾਰਾਜ ਜੀ, ਧਨਰਾਜ ਜੀ ਗਿਰੀ ਜੀ, 4 ਅਰ ਤੇ 5 ਤਰੀਕ ਦਾ ਸਾਲਾਨਾ ਮੇਲਾ ਹੈ। ਸਾਰੀ ਸੰਗਤਾਂ ਨੂੰ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਮਿਹਰਾਂ ਹੀ ਭਰੇ ਹੱਥ ਰੱਖੇ। ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਂ ਵਾਲੇ ਦਰਬਾਰ ਤੇ ਸਾਰੀ ਸੰਗਤ ਨੇ 4 ਤਰੀਕ ਨੂੰ ਜਗਰਾਤਾ ਹੈ ਜੀ ਤੇ 5 ਤਰੀਕ ਨੂੰ ਸਾਲਾਨਾ ਮੇਲਾ ਹੈ ਜੀ। ਹੁੰਮ ਹੁਮਾ ਕੇ ਸਾਰੀ ਸੰਗਤਾਂ ਨੇ ਡੇਰਾ ਬਾਬਾ ਗੁਸਾਈਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀਆਂ ਹੀ ਕਲਾ ਬਖਸ਼ੇ, ਮਿਹਰਾਂ ਹੀ ਭਰੇ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀ ਸੰਗਤਾਂ ਦਾ ਗੁਰੂ ਮਹਾਰਾਜ।
ਛਿੰਝ ਕਰਵਾਈ ਜਾਂਦੀ ਹੈ ਜੀ ਇੱਥੇ, ਉਹਦੇ ਬਾਰੇ ਵੀ ਜਾਣਕਾਰੀ ਦਿਓ ਸੰਗਤ ਨੂੰ।
ਹਾਂਜੀ, ਜਿਹੜੀ ਉਹ ਵੀ 5 ਤਰੀਕ ਨੂੰ ਹੈ ਜੀ, ਸ਼ਾਮ ਨੂੰ 5 ਵਜੇ ਜੀ, ਉਹ ਵੀ ਬਾਬਾ ਜੀ ਦੀ ਦੇਖ ਰੇਖ ਹੇਠ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ। ਉਹਨਾਂ ਦੇ ਇੰਚਾਰਜ ਉਹ ਸਾਡੇ ਹੋਰ ਹੈ ਜੀ, ਤੇ ਅਸੀਂ ਇੱਧਰ ਸੱਭਿਆਚਾਰਕ ਮੇਲੇ ਦੇ ਆ ਜੀ।
ਸੱਭਿਆਚਾਰਕ ਮੇਲੇ 'ਚ ਕਿਹੜੇ ਕਿਹੜੇ ਕਲਾਕਾਰ ਆ ਰਹੇ?
ਭੁਪਿੰਦਰ ਗਿੱਲ, ਹਾਂਜੀ, ਮੇਨ ਭੁਪਿੰਦਰ ਗਿੱਲ ਹੈ ਜੀ, ਕਾਫੀ ਆ ਜੋੜੀਆਂ ਜੀ। ਹਾਂਜੀ, ਉੱਥੇ ਮੇਨ ਤਾਂ ਭੁਪਿੰਦਰ ਗਿੱਲ ਹੈ ਜੀ, ਰਵਿੰਦਰ ਨੂਰਪੁਰੀ, ਹੋਰ ਕਾਫੀ ਹੈ ਜੀ। ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਮਾਲਕ ਤੁਹਾਨੂੰ ਵੀ ਭਾਈ, ਸਾਰੀ ਪ੍ਰੈਸ ਨੂੰ ਚੜ੍ਹਦੀਆਂ ਹੀ ਕਲਾ ਬਖਸ਼ੇ ਜੀ।
ਕਿੰਨੇ ਵਜੇ ਸ਼ੁਰੂ ਹੋਵੇਗਾ ਤੇ?
ਹਾਂਜੀ, ਸਾਡਾ ਜੀ ਇਹ ਤਕਰੀਬਨ ਕਿ ਸਵੇਰੇ 8 ਵਜੇ ਪ੍ਰੋਗਰਾਮ ਸ਼ੁਰੂ ਹੁੰਦਾ, 1 ਵਜੇ ਤੱਕ ਇਹ ਧਾਰਮਿਕ ਪ੍ਰੋਗਰਾਮ ਚੱਲਦਾ ਜੀ। 1 ਵਜੇ ਤੋਂ ਬਾਅਦ ਫਿਰ ਪੰਜਾਬੀ ਸੱਭਿਆਚਾਰਕ ਮੇਲਾ ਚੱਲਦਾ ਜੀ। ਉਸ ਤੋਂ ਬਾਅਦ ਪਹਿਲਾਂ ਛੋਟੇ ਮੋਟੇ ਕਲਾਕਾਰ ਜਿੰਨੇ ਵੀ ਪਹੁੰਚਦੇ, ਉਹਨਾਂ ਨੂੰ ਟਾਈਮ ਦਿੰਦੇ ਆ ਜੀ। ਉਸ ਤੋਂ ਬਾਅਦ ਤੁਹਾਨੂੰ ਪਤਾ ਫਿਰ ਵੱਡੇ ਕਲਾਕਾਰ ਲੱਗਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਰੀ ਸੰਗਤਾਂ ਦਾ ਜੀ।